ਇਸ ਟਾਈਮ ਅਸੀਂ ਪਹੁੰਚੇ ਹਾਂ ਮਨਿਆਣੇ, ਜਿੱਥੇ ਸਰਦਾਰ ਮਾਨ ਸਾਹਿਬ ਦਾ ਕਾਫਲਾ ਪਹੁੰਚਣਾ। ਇੱਥੇ ਇਹਨਾਂ ਨੌਜਵਾਨਾਂ ਨੇ ਛਬੀਲ ਲਾਈ ਹੈ ਪਾਣੀ ਦੀ, ਦੇਖ ਸਕਦੇ ਹੋ ਤੁਸੀਂ। ਇਹ ਚੌਧਰੀ ਖੜੇ ਨੇ, ਦੇਖੋ ਜੀ, ਮਾਨ ਸਾਹਿਬ ਦੀ
ਇਧਰ ਲੇਡੀਜ਼ ਵੀ ਖੜੀਆਂ ਨੇ ਜੀ ਚਾਲੀ ਪੰਜਾਹ ਅੰਦਰ।
ਮਾਨ ਸਾਹਿਬ ਦੀ ਦੇ ਇੰਤਜ਼ਾਰ ਕਰ ਰਹੇ ਨੇ, ਉਹਨਾਂ ਦੇ ਸਵਾਗਤ ਲਈ ਖੜੇ ਨੇ। ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਰਾਤ ਹੋ ਗਈ ਫਿਰ ਵੀ ਤੁਸੀਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਉਡੀਕ ਰਹੇ ਹੋ ਜੀ?
ਬਿਲਕੁਲ ਜੀ, ਸਾਰੇ ਮਤਲਬ ਪੂਰੇ ਜੋ ਜੋਸ਼ ਨਾਲ ਉਡੀਕ ਰਹੇ ਨੇ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮਨਿਆਣਾ ਸਰ, ਸਾਬਕਾ ਸਰਪੰਚ ਹੈ ਜੀ ਮਨਿਆਣੇ ਤੋਂ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ ਸਰ।
ਕੀ ਨਾਮ ਹੈ ਜੀ ਆਪਣਾ?
ਸੁਖਚੈਨ ਸਿੰਘ ਸਰ।
ਸੁਖਚੈਨ ਸਿੰਘ ਜੀ।
ਹਾਂਜੀ।
ਤੇ ਇੰਨੀ ਰਾਤ ਹੋ ਗਈ ਫਿਰ ਵੀ ਉਡੀਕ ਰਹੇ ਹੋ ਜੀ, ਇੰਨਾ ਦਿਲਾਂ ਮਾਨ ਸਾਹਿਬ ਲੋਕਾਂ ਦੇ ਦਿਲਾਂ ਦੇ ਵਿੱਚ ਇੰਨਾ ਗੜ ਚੁੱਕੇ ਨੇ।
ਜੋਸ਼ ਜੋਸ਼ ਹੀ ਬਹੁਤ। ਹਾਂਜੀ ਹਾਂਜੀ ਬਿਲਕੁਲ ਜੀ, ਜੋਸ਼ ਹੀ ਬਹੁਤ ਹੈ ਲੋਕਾਂ 'ਚ ਜੀ।
ਅੱਛਾ ਜੀ।
ਹਾਂਜੀ।
ਅ, ਅ, ਕੰਮ ਕੁੰਮ ਵਧੀਆ ਕਰਾਏ ਨੇ ਮਾਨ ਸਾਹਿਬ ਨੇ ਇੱਥੇ?
ਕੰਮ ਸਾਨੂੰ ਪ- ਪੰਚਾਇਤ ਨੂੰ ਗ੍ਰਾਂਟਾਂ ਵੀ ਦਿੱਤੀਆਂ ਜੀ ਤੇ ਟਰਾਈ ਸਾਈਕਲ ਵੀ ਦਿੱਤੇ ਨੇ ਜੀ ਪੰਜ ਜੀ।
ਹਾਂਜੀ ਹਾਂਜੀ। ਅੱਛਾ ਜੀ।
ਤੇ ਮਤਲਬ ਜੋ ਵੀ ਮਦਦ ਅ, ਹੁੰਦੀ ਹੈ ਜੀ, ਉਹਨੇ ਸਾਡੀ ਕਰੀ ਹੈ ਜੀ ਪਿੰਡ 'ਚ।
ਠੀਕ ਹੈ ਜੀ।
ਹਾਂਜੀ।
ਆ ਕੰਮਾਂ ਦਾ ਨਤੀਜਾ ਹੈ ਜੀ, ਦੇਖੋ ਰਾਤ ਤੱਕ ਲੋਕ ਉਡੀਕ ਰਹੇ ਨੇ।
ਤਾਂ ਹਾਂਜੀ ਹਾਂਜੀ ਹਾਂਜੀ।
ਮਾਨ ਸਾਹਿਬ ਨੂੰ ਪਿਆਰ ਹੀ ਬਹੁਤ ਕਰਦੇ ਨੇ।
ਅੱਛਾ ਜੀ।
ਹਾਂਜੀ ਹਾਂਜੀ, ਪੂਰਾ।
ਤਾਂ ਹੁਣ ਇਹ, ਅ, ਇਸ ਪਿੰਡ ਦੇ ਵਿੱਚੋਂ ਜੇਤੂ ਰਹਿਣਗੇ?
ਬਿਲਕੁਲ ਜੀ ਬਿਲਕੁਲ।
ਹਾਂਜੀ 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 ਹਾਂਜੀ, ਇਸ ਪਿੰਡ 'ਚ ਤਾਂ ਬਹੁਤ ਤਗੜੀ ਲੀਡ ਨਾਲ ਜਿੱਤਣਗੇ ਜੀ।
ਅੱਛਾ ਜੀ।
ਹਾਂਜੀ,
ਲੋਕਾਂ ਦੇ
ਕਮ ਤੋਂ ਕਮ ਗਿਆਰਾਂ ਸੌ ਵੋਟਾਂ ਪੈਣਗੀਆਂ ਜੀ ਇਕੱਲੇ ਅ, ਮਾਨ ਸਾਹਿਬ ਨੂੰ ਜੀ, ਕਮ ਤੋਂ ਕਮ ਜੀ।
ਅੱਛਾ ਜੀ। ਕਮ ਤੋਂ ਕਮ ਟੋਟਲ ਵੋਟ ਕਿੰਨੀ ਹੈ ਜੀ?
ਟੋਟਲ ਵੋਟ ਤਿੰਨ ਹਜ਼ਾਰ ਵੋਟ ਹੈ ਜੀ, ਬਾਈ ਸੌ ਕੁ ਵੋਟਾਂ ਪੋਲ ਆਉਂਦੀਆਂ ਨੇ ਜੀ।
ਅੱਛਾ ਜੀ, ਤਾਂ ਅੱਧ ਅੱਧ ਪੈ ਜਾਊਗਾ।
ਇਹ 'ਚ ਅੱਧ, ਹਾਂਜੀ ਅੱਧ।
ਦੇਖੋ, ਇਸ ਮਨਿਆਣੇ ਪਿੰਡ ਤੋਂ ਇਹ ਸਾਬਕਾ ਸਰਪੰਚ ਕਹਿੰਦੇ ਨੇ ਕਿ ਅੱਧੀ ਵੋਟ ਮਾਨ ਸਾਹਿਬ ਨੂੰ ਕੱਲਿਆਂ ਨੂੰ ਪਊਗੀ।
ਬਿਲਕੁਲ ਜੀ, ਕਲੀਅਰ ਹੈ ਜੀ।
ਬਿਲਕੁਲ ਕਲੀਅਰ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆ ਤਾਂ ਘੱਟੋ ਘੱਟ ਦੱਸਿਆ ਜੀ।
ਪਿਛਲੀ ਵਾਰ ਕਿੰਨੀ ਵੋਟ ਪਈ ਸੀ ਇੱਥੋਂ?
ਪਿਛਲੀ ਵਾਰ ਵੀ ਮਤਲਬ ਵੱਧਦੇ ਰਹੀਆਂ ਸੀ ਜੀ।
ਅੱਛਾ, ਹੋਰਾਂ ਨਾਲੋਂ ਲੀਡ ਰਹੀ ਸੀ।
ਹਾਂ, ਹੋਰਾਂ ਨਾਲੋਂ ਲੀਡ ਰਹੀ ਸੀ ਇਹਨਾਂ ਦੇ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ।
ਤਾਂ ਕੰਮ ਦੇ ਆਧਾਰ ਤੇ ਦੇਖੋ, ਇੱਥੇ ਦੇ ਜਿਹੜੇ ਵਸਨੀਕ ਨੇ, ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਖੜੇ ਨੇ, ਇਹ ਕਹਿੰਦੇ ਨੇ ਕਿ ਲੋਕ ਕੰਮ ਦੇ ਆਧਾਰ ਤੇ ਮਾਨ ਸਾਹਿਬ ਨੂੰ ਵੋਟਾਂ ਪਾ ਰਹੇ ਨੇ, ਕਿਉਂਕਿ ਮਾਨ ਸਾਹਿਬ ਨੇ ਕੰਮੇ ਬਹੁਤ ਕਰਾਏ ਨੇ, ਗ੍ਰਾਂਟਾਂ ਬਹੁਤ ਵੰਡੀਆਂ ਨੇ, ਜਿਸ ਤਰ੍ਹਾਂ ਕਿ ਅਪਾਹਜ ਅ, ਨੂੰ ਅ, ਸਾਈਕਲ, ਟਰਾਈ ਸਾਈਕਲ ਟਰਾਈ ਸਾਈਕਲ ਅਪਾਹਜ ਅ, ਵਿਅਕਤੀਆਂ ਨੂੰ ਦਿੱਤੇ ਗਏ ਨੇ ਤੇ ਪੰਚਾਇਤ ਨੂੰ ਵੀ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਤਾਂ ਇੱਥੇ ਸਾਡੇ ਜਥੇਦਾਰ ਵੀ ਆਏ ਨੇ ਹਲਕਾ ਸ਼ੁਤਰਾਣਾ ਤੋਂ ਮਾਨ ਸਾਹਿਬ ਦੀ ਇਸ ਰੋਡ ਸ਼ੋਅ ਦੇ ਵਿੱਚ, ਅ, ਸਰਦਾਰ ਭੁਪਿੰਦਰ ਸਿੰਘ ਜੀ ਹਰਿਆਊ ਤੋਂ, ਸਰਦਾਰ ਲਦਾਲ ਸਾਹਿਬ ਵੀ ਆ ਗਏ ਨੇ। ਵਾਹਿਗੁਰੂ ਜੀ ਕੀ ਫਤਿਹ। ਗੁਰਜੀਤ ਸਿੰਘ ਜੀ ਲਦਾਲ ਜੋ ਸ਼ੁਤਰਾਣੇ ਹਲਕੇ ਤੋਂ ਐਮਐਲਏ ਦੀ ਇਲੈਕਸ਼ਨ ਲੜ ਚੁੱਕੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਲਦਾਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਸਤਿਕਾਰਯੋਗ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜੋ ਤੁਹਾਡੇ ਮਾਧਿਅਮ ਦੇ ਜ਼ਰੀਏ ਪੂਰੀ ਦੁਨੀਆ ਦੇਸ਼ ਵਿਦੇਸ਼ ਦੇ ਵਿੱਚ ਪੰਜਾਬੀਆਂ ਦੇ ਵਿੱਚ ਜੋ ਮਾਨ ਸਾਹਿਬ ਦੀ ਚੜ੍ਹਤ ਚੜ੍ਹਾਈ ਜੋ ਖਾਲਸਾ ਰਾਜ ਉਹ ਬਹੁਤ ਹੀ ਜਲਦੀ ਪੰਜਾਬ ਦੇ ਵਿੱਚ ਪੈਰ ਪਸਾਰ ਗਿਆ। ਹੁਣ ਇਹਨੂੰ ਕੋਈ ਲਹਿਰਾਂ ਨੂੰ ਰੋਕ ਨਹੀਂ ਸਕਦਾ। ਪਹਿਲਾਂ ਬਹੀਰਾਂ ਜੋ ਇਕੱਲੇ ਪੰਜਾਬ ਦੇ ਵਿੱਚ ਘੁੰਮਦੀਆਂ ਸੀ, ਹੁਣ ਇਹ ਬਹੀਰਾਂ ਦਿੱਲੀ ਨੂੰ ਚੱਲਿਆ ਕਰਨਗੀਆਂ। ਚਾਹੇ ਉਹ ਖਡੂਰ ਸਾਹਿਬ ਦੀ ਗੱਲ ਹੋਵੇ, ਭਾਈ ਅਮ੍ਰਿਤਪਾਲ ਸਾਹਿਬ ਵੀ ਬਿਲਕੁਲ ਜੋ ਕਿ ਨਰੋਲ ਜਿੱਤ ਪ੍ਰਾਪਤ ਕਰ ਰਹੇ ਹੈ, ਔਰ ਇੱਧਰੋਂ ਸਰਬਜੀਤ ਸਿੰਘ ਜੀ ਜੋ ਉਹ ਵੀ ਨਰੋਲ ਜਿੱਤ ਪ੍ਰਾਪਤ ਕਰ ਰਹੇ ਹੈ। ਮਾਨ ਸਾਹਿਬ ਜੀ ਦਾ ਤਾਂ ਕੋਈ ਸਤਿਕਾਰ ਦੇ ਵਿੱਚ ਜੋ ਹੁਣ ਪਿੰਡਾਂ ਦੇ ਵਿੱਚ ਰੋਡ ਤੋਂ ਆ ਰਿਹਾ, ਦੇਖਦੇ ਹਾਂ ਕਿ ਇੰਨਾ ਸਤਿਕਾਰ ਕਿਤੇ ਕੋਈ ਕਿਤੇ ਕੋਈ ਕਿਸ ਤਰ੍ਹਾਂ ਦੇ ਸਤਿਕਾਰ, ਲੰਗਰ ਲਗਾ ਕੇ ਸਨਮਾਨ ਇਸ ਤਰ੍ਹਾਂ ਹੋ ਰਿਹਾ ਜਿਸ ਤਰ੍ਹਾਂ ਕੋਈ ਨਗਰ ਕੀਰਤਨ ਪਿੰਡ ਦੇ ਵਿੱਚ ਦੀ ਕ੍ਰੋਸ ਕਰ ਰਿਹਾ ਹੋਵੇ। ਥਾਂ ਥਾਂ ਦੇ ਇਕੱਠ ਇੰਨਾ ਹੋ ਰਿਹਾ, ਲੋੜ ਤੋਂ ਜ਼ਿਆਦਾ ਜੋ ਪਿਆਰ ਤੇ ਸਤਿਕਾਰ ਮਾਨ ਸਾਹਿਬ ਦੀ ਰੂਹ ਨੂੰ ਜੋ ਉਹਨਾਂ ਨੇ ਪੰਜਾਬ ਦੇ ਲਈ ਕੀਤਾ, ਚਾਹੇ ਉਹ ਚੁਰਾਸੀ ਦੇ ਦੰਗਿਆਂ ਵੇਲੇ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ, ਲੇਕਿਨ ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਐਡੇ ਵਿਛੋੜੇ ਪੈ ਗਏ ਕਿ ਜਿੱਦਾਂ ਪਰਿਵਾਰ ਵਿਛੋੜਾ ਇੱਕ ਸਾਡੀ ਕੌਮ ਦੇ ਉਸ ਸਾਡੇ ਰਾਜਾ ਮਹਾਰਾਜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ ਮਰਦ ਅਗੰਬੜਾ, ਜੋ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਇਸ ਤਰ੍ਹਾਂ ਇਹ ਵੀ ਮਾਨ ਸਾਹਿਬ ਵੀ ਇੱਕ ਸਤਿਕਾਰਯੋਗ ਨੇ ਜੋ ਇੱਕ ਵਧੀਆ ਤਰੀਕੇ ਦੇ ਨਾਲ ਆਪਣੀ ਪੰਜਾਬ ਨੂੰ, ਸੰਗਰੂਰ ਨੂੰ, ਚਾਹੇ ਇੱਕ ਸਾਲ ਦਾ ਸਮਾਂ ਸਮਾਂ ਡੇਢ ਸਾਲ ਦਾ ਸੀ, ਲੇਕਿਨ ਪਹਿਲਾਂ ਤਿੰਨ ਮਹੀਨੇ ਖਤਮ ਸ਼ੁਰੂਆਤ ਦੇ ਵਿੱਚ ਹੋ ਗਏ ਤੇ ਤਿੰਨ ਮਹੀਨੇ ਲਾਸਟ ਤੇ ਖਤਮ ਹੋ ਗਏ। ਪਹਿਲਾਂ ਜੋ ਕਿ ਚੋਣ ਜਾਬਤਾ ਲੱਗ ਗਿਆ, ਉਹਦੇ ਕਰਕੇ ਇੱਕ ਸਾਲ ਦੇ ਵਿੱਚ ਮਾਨ ਸਾਹਿਬ ਨੇ ਉਹ ਕੰਮ ਕਰਕੇ ਦਿਖਾਏ ਆ। ਸੰਗਰੂਰ ਦੇ ਵਿੱਚ ਸਾਡੇ ਹੱਥਾਂ ਵਿੱਚ ਦੀ ਪੰਜਾਹ ਪੰਜਾਹ ਲੱਖ ਰੁਪਇਆ ਜੋ ਇਸ ਪਿੰਡਾਂ ਦੇ ਵਿੱਚ, ਚਾਹੇ ਗੱਲ ਹੋਵੇ ਰਾਮਗੜ੍ਹ ਗੁੱਜਰਾਂ ਦੀ, ਉੱਥੇ ਇੱਕ ਲੱਖ ਛਿਆਸੀ ਹਜ਼ਾਰ ਦੀ ਜਿੰਮ ਦਿੱਤੀ, ਇੱਥੇ ਢਾਈ ਲੱਖ ਰੁਪਇਆ ਸਟੇਡੀਅਮ ਦੇ ਵਿੱਚ ਜੋ ਮਨਿਆਣੇ ਦੇ ਵਿੱਚ ਲਗਾਇਆ। ਸਰਦਾਰ ਗੁਰਸੇਵ ਸਿੰਘ ਜੀ ਸਰਪੰਚ ਸਾਹਿਬ ਬੜੇ ਸਤਿਕਾਰਯੋਗ ਨੇ, ਮਨਿਆਣੇ ਨੂੰ ਪੂਰੀ ਵਧੀਆ ਤਰੀਕੇ ਦੇ ਨਾਲ ਲੀਡ ਕਰ ਰਹੇ ਆ, ਵਧੀਆ ਹੈਂਡਲ ਕਰ ਰਹੇ ਆ, ਜੋ ਮਨਿਆਣੇ ਦੇ ਵਿੱਚ ਬੜਾ ਵਧੀਆ ਪਿਆਰ ਸਤਿਕਾਰ ਮਿਲ ਰਿਹਾ। ਬਹੁਤ ਧੰਨਵਾਦ ਕਰਦੇ ਆ ਸਾਰੀਆਂ ਸੰਗਤਾਂ ਦਾ। ਆਉਣ ਵਾਲੀ ਇੱਕ ਜੂਨ ਨੂੰ ਯਾਦ ਰੱਖਿਓ, ਤੁਹਾਨੂੰ ਪਤਾ ਹੀ ਹੈ ਜੋ ਕਿ ਕਾਂਗਰਸ ਸਰਕਾਰ ਤੋਂ ਇੱਕ ਜੂਨ ਨੂੰ ਆਪਣੇ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਸੀ ਇਸ ਨੇ। ਕਾਂਗਰਸ ਸਰਕਾਰ ਨੂੰ ਮੂੰਹ ਨਾ ਲਾਇਓ, ਇਹਨਾਂ ਨੂੰ ਮੂੰਹ ਦੀ ਖਾਣੀ ਪਵੇ ਤੁਹਾਡੇ ਨਗਰ ਦੇ ਵਿੱਚ ਆ ਕੇ। ਜਦੋਂ ਵੀ ਕਾਂਗਰਸ ਵਾਲੇ ਆਉਂਦੇ ਆ, ਉਹਨਾਂ ਨੇ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਆਪਣਾ ਹਰਮੰਦਰ ਸਾਹਿਬ ਢਹਿ ਢੇਰੀ ਕਰਵਾਇਆ ਸੀ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਟੈਂਕਾਂ ਤੋਪਾਂ ਦੇ ਨਾਲ ਹਰਮੰਦਰ ਸਾਹਿਬ ਨੂੰ ਤਹਿਸ ਨਹਿਸ ਕਰਕੇ ਦਿਖਾਇਆ ਸੀ। ਇਸੇ ਤਰ੍ਹਾਂ ਕਾਂਗਰਸ ਸਰਕਾਰ ਨੂੰ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਸੰਗਰੂਰ ਵਾਲਿਆਂ ਨੂੰ ਨਹੀਂ, ਪੂਰਿਆਂ ਨੂੰ ਹੀ, ਜਿੰਨੇ ਵੀ ਪੰਜਾਬੀ ਵਸਦੇ ਆ, ਕਾਂਗਰਸ ਨੂੰ ਮੂੰਹ ਨਾ ਲਾਇਓ, ਕਿਉਂਕਿ ਇਹ ਸਾਡੀ ਕਾਤਲ ਹੈ, ਸਾਡੇ ਹਰਮੰਦਰ ਸਾਹਿਬ ਦੀ ਕਾਤਲ ਹੈ। ਸਾਡੇ ਉੱਪਰ ਸਭ ਤੋਂ ਵੱਡਾ ਹਮਲਾ ਕੀਤਾ ਸੀ ਤਾਂ ਕਾਂਗਰਸ ਸਰਕਾਰ ਨੇ ਕੀਤਾ ਸੀ। ਕਾਂਗਰਸ ਨੂੰ ਮੂੰਹ ਨਾ ਲਾਇਓ, ਇਹਨੂੰ ਉਸੇ ਤਰ੍ਹਾਂ ਵੀ ਤਹਿਸ ਨਹਿਸ ਕਰਕੇ ਰੱਖ ਦਿਓ। ਇੱਕ ਜੂਨ ਨੂੰ ਜੋ ਵੋਟਾਂ ਹੈ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾਇਓ। ਛੇ ਨੰਬਰ ਤੇ ਬਟਨ ਹੈ, ਛੇ ਨੰਬਰ ਵਾਲੇ ਬਟਨ ਦੇ ਛੱਕੇ ਛਡਾ ਦਿਓ। ਦੁਸ਼ਮਣਾਂ ਨੂੰ ਪਤਾ ਲੱਗ ਜੇ ਕਿ ਮਾਨ ਸਾਹਿਬ ਇੱਕ ਸੱਚੀ ਸੁੱਚੀ ਰੂਹ ਹੈ ਜੋ ਪੰਜਾਬ ਲਈ ਲੜਦੇ ਆ, ਪੰਜਾਬੀਆਂ ਲਈ ਲੜਦੇ ਆ, ਜਿੱਥੇ ਅੜਦੇ ਆ ਖੜਦੇ ਆ, ਲੇਕਿਨ ਅੱਜ ਤੱਕ ਕਦੇ ਵੀ ਕਦੇ ਝੁਕੇ ਨਹੀਂ, ਨਾ ਹੀ ਇਹਨਾਂ ਨੂੰ ਕੋਈ ਖਰੀਦਣ ਵਾਲੀ ਕੋਈ ਡਾਲਰ ਬਣਿਆ, ਨਾ ਕੋਈ ਪੌਂਡ ਬਣਿਆ, ਨਾ ਕੋਈ ਇਹਨਾਂ ਦੇ ਲਈ ਕਰੰਸੀ ਬਣੀ ਆ ਜੋ ਮਾਨ ਸਾਹਿਬ ਦੀ ਜ਼ਮੀਰ ਨੂੰ ਖਰੀਦ ਲਵੇ। ਬਹੁਤ ਸੱਚੀ ਸੁੱਚੀ ਰੂਹ ਆ ਪੰਜਾਬੀਆਂ ਨੇ ਸਾਬਤ ਕਰਤਾ। ਆਉਣ ਵਾਲੀ ਚਾਰ ਜੂਨ ਨੂੰ ਬਿਲਕੁਲ ਨਰੋਲ ਬਹੁਤ ਵੱਡੀ ਲੀਡ ਦੇ ਨਾਲ ਮਾਨ ਸਾਹਿਬ ਸੰਗਰੂਰ ਦੇ ਵਿੱਚੋਂ ਜਿੱਤਣ ਜਾ ਰਹੇ ਹੈ ਔਰ ਬਹੁਤ ਵੱਡੀ ਲੀਡ ਦੇ ਨਾਲ, ਫਰਕ ਦੇ ਨਾਲ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਜੀ ਜਿੱਤਣਗੇ ਔਰ ਪੂਰਾ ਪੰਜਾਬ ਇਹ ਮੇਰਾ ਖਿਆਲ ਉਹੀ ਬਣੂ ਜੋ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਉਨਾਨਵੇਂ ਦੇ ਵਿੱਚ ਜੋ ਹੋਇਆ ਸੀ, ਜੋ ਤੇਰਾਂ ਦੀਆਂ ਤੇਰਾਂ ਨਰੋਲ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਸਿੱਖ ਕੌਮ ਦੀਆਂ, ਜੋ ਸਿੱਖ ਧਰਮ ਦੀਆਂ, ਇੱਕ ਸਿੱਖ ਰਾਜ ਦੀਆਂ ਗੱਲਾਂ ਜੋ ਪੂਰੇ ਪੰਜਾਬ ਦੇ ਵਿੱਚ ਲਹਿਰਾਂ ਤੇ ਬਹੀਰਾਂ ਜੋ ਵਰਤਾਰੇ ਆ, ਉਹ ਵਰਤ ਰਹੇ ਆ, ਉਹ ਬਿਲਕੁਲ ਪੰਜਾਬੀਆਂ ਦੇ ਜ਼ਰੀਏ ਆਪਾਂ ਦੇਖ ਰਹੇ ਹਾਂ। ਜੋ ਪਿਆਰ ਸਤਿਕਾਰ ਅੱਜ ਜਾਗ ਚੁੱਕਿਆ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਕੋਈ ਕਿਸੇ ਦੇ ਕਹਿਣ ਤੇ ਵੋਟ ਨਹੀਂ ਪਾਉਂਦਾ। ਜਿਹਦੀ ਜ਼ਮੀਰ ਜਾਗ ਪਈ ਆ ਨਾ, ਉਹ ਬਿਲਕੁਲ ਨਰੋਲ ਸਾਬਤ ਮਾਨ ਸਾਹਿਬ ਦੇ ਨਾਲ ਔਰ ਸੱਚੇ ਸੁੱਚੇ ਜਿਹੜੀ ਵੀ ਰੂਹ ਲੱਗਦੀ ਆ ਆਪਣੀ, ਜਿਹੜੀ ਪੰਥ ਗ੍ਰੰਥ ਕਿਸਾਨ ਦੀ ਗੱਲ ਕਰਦੇ ਆ, ਉਹਨਾਂ ਦੇ ਨਾਲ ਖੜਦੇ ਆ ਔਰ ਪੰਜਾਬੀ ਜਵਾਬ ਦੇਣਗੇ ਇਹਨਾਂ ਨੂੰ। ਜੋ ਬਦਲਾਅ ਵਾਲੀ ਸਰਕਾਰ ਨੇ ਸਾਡੇ ਬਦਲੇ ਲੈਣੇ ਸ਼ੁਰੂ ਕਰ ਦਿੱਤੇ, ਐਨ ਐਸ ਏ ਲਾ ਕੇ ਭਾਈ ਅਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਧੱਕ ਦਿੱਤਾ ਔਰ ਉਹਨਾਂ ਨੂੰ ਛੁਡਾਉਣ ਵਾਸਤੇ ਸਾਨੂੰ ਮੈਂਬਰ ਪਾਰਲੀਮੈਂਟ ਦੀ ਚੋਣ ਲੜਾਉਣੀ ਪਈ ਸਾਡੇ ਪੰਜਾਬੀਆਂ ਨੂੰ। ਉਹਦੇ ਲਈ ਉਹਨੂੰ ਬਾਹਰ ਕੱਢਣ ਵਾਸਤੇ ਖਡੂਰ ਸਾਹਿਬ ਵਾਲੇ ਬਹੁਤ ਵੱਡੇ ਫਰਕ ਦੇ ਨਾਲ ਭਾਈ ਸਾਹਿਬ ਨੂੰ ਜੋ ਜਿਤਾ ਕੇ ਉਸ ਐਨ ਐਸ ਏ ਇਸ ਭਗਵੰਤ ਮਾਨ ਦੇ ਮੂੰਹ ਦੀ ਖਾਣੀ ਪਊਗੀ ਇਸ ਨੂੰ। ਜੋ ਭਗਵੰਤ ਮਾਨ ਨਹੀਂ, ਇਹ ਬੇਈਮਾਨ ਹੈ, ਇਹ ਆਪਣੇ ਪੰਜਾਬ ਨੂੰ ਲੁੱਟਣ ਵਾਲਾ, ਕੁੱਟਣ ਵਾਲਾ ਸਭ ਤੋਂ ਵੱਡਾ ਬੁੱਚੜ ਸਾਬਤ ਹੋ ਗਿਆ। ਜੋ ਆਪਾਂ ਮਾਨ ਕਰਕੇ ਇਹਨੂੰ ਮਾਨ ਕਰਕੇ ਬਾਨਵੇਂ ਜਿਤਾਏ ਸੀ, ਲੇਕਿਨ ਉਹ ਬਾਨਵੇਂ ਨੇ ਨੌ ਦੋ ਗਿਆਰਾਂ, ਬਾਨਵੇਂ ਦਾ ਮਤਲਬ ਹੁੰਦਾ ਨੌ ਦੋ ਗਿਆਰਾਂ, ਪੰਜਾਬ ਦੇ ਨਾਲ ਧੋਖਾ ਕਰਨਾ ਸ਼ੁਰੂ ਕਰਤਾ, ਧੋਖੇ ਧੜੀਆਂ ਤੇ ਉਤਰ ਆਏ। ਜੋ ਵੀ ਕੀਤਾ ਪੰਜਾਬ ਨਾਲ ਧੋਖਾ ਹੀ ਕੀਤਾ। ਚਾਹੇ ਭਗਵੰਤ ਮਾਨ ਦਾ ਕਹਿੰਦਾ ਹੁੰਦਾ ਸੀ ਕਿ ਇਹਨਾਂ ਨੂੰ ਕੋਈ ਐਡਾ ਡਰ ਹੈ ਤਾਂ ਫਿਰ ਘਰੇ ਬਹਿ ਜਾਣਾ, ਅੱਜ ਤੈਨੂੰ ਕਾਹਦਾ ਡਰ ਹੋ ਗਿਆ ਜੋ ਗਿਆਰਾਂ ਸੌ ਵੀਹ ਦੀ ਸਿਕਿਉਰਿਟੀ ਲੈ ਕੇ ਆਪਣਾ ਪੰਜਾਬ ਦੇ ਵਿੱਚ ਘੁੰਮ ਰਿਹਾ, ਅੱਜ ਤੈਨੂੰ ਕਾਹਦਾ ਡਰ ਹੋ ਗਿਆ? ਇਹ ਉਹੀ ਪੰਜਾਬੀ ਨੇ ਜਿਨ੍ਹਾਂ ਨੇ ਤੈਨੂੰ ਇਹ ਬਾਨਵੇਂ ਐਮ ਐਲ ਏ ਦਿੱਤੇ ਸੀ, ਲੇਕਿਨ ਹੁਣ ਆ ਕੇ ਦਿਖਾ, ਕਿਉਂ ਨਹੀਂ ਆਉਂਦੇ? ਜਿਸ ਵੀ ਪਿੰਡ ਦੇ ਵਿੱਚ ਆਉਂਦੇ ਆ ਸਾਇਲੈਂਟ, ਜੇ ਕੋਈ ਜਿਹੜਾ ਝੰਡਾ ਆ ਚੱਕਦਾ ਉਹਨਾਂ ਦੇ ਘਰੇ ਮੁੜ ਕੇ ਚਾਹ ਜੀ ਪੀ ਕੇ ਟੱਪ ਜਾਂਦੇ ਆ। ਕੀ ਡਰ ਹੋ ਗਿਆ ਮਾਨ ਸਾਹਿਬ? ਆਓ ਲੋਕਾਂ 'ਚ ਕਰੋ ਗੱਲ, ਇਹ ਪੁੱਛਦੇ ਆ, ਜਵਾਬ ਲੈਣਗੇ, ਮੰਗਣਗੇ। ਜੋ ਤੁਸੀਂ ਨੇ ਕਹੇ ਸੀ ਉਹ ਵਾਅਦੇ ਕਿਉਂ ਨਹੀਂ ਕੀਤੇ? ਪੰਜਾਬ ਨਾਲ ਧੋਖਾ ਕਿਉਂ ਕੀਤਾ? ਐਨ ਐਸ ਏ ਅਮ੍ਰਿਤਪਾਲ ਤੇ ਕਿਉਂ ਲਾਈ? ਡਿਬਰੂਗੜ੍ਹ ਦੇ ਵਿੱਚ ਕਿਉਂ ਡੱਕਿਆ? ਉਹਦੀ ਮਿਸਿਜ ਉੱਥੇ ਕਮਰਾ ਲੈ ਕੇ ਬੈਠੀ ਆ, ਤੈਨੂੰ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਸੀਐਮ ਸਾਹਿਬ। ਇਸ ਕਰਕੇ ਬਾਨਵੇਂ ਜੋ ਪੰਜਾਬ ਨੇ ਤੁਹਾਨੂੰ ਦਿੱਤੇ ਨਹੀਂ ਸੀ, ਤੁਹਾਨੂੰ ਇਸ ਕਰਕੇ ਬਾਨਵੇਂ ਦਿੱਤੇ ਸੀ ਕਿ ਤੁਸੀਂ ਪੰਜਾਬ ਦਾ ਭਲਾ ਕਰੋ, ਪੰਜਾਬ ਲਈ ਚੰਗੇ ਸੋਚੋ, ਪੰਜਾਬ ਲਈ ਵਧੀਆ ਕਰੋ, ਪੰਜਾਬ ਦਾ ਜੋ ਕਿ ਇੱਕ ਮਾਨ ਬਣੇ ਸੀ ਤੁਹਾਡੇ ਉੱਪਰ, ਮਾਨ ਕਰਕੇ ਪੰਜਾਬੀਆਂ ਨੇ ਤੁਹਾਨੂੰ ਬੜੀ ਵਧੀਆ ਲੀਡ ਦਿੱਤੀ ਸੀ, ਲੇਕਿਨ ਉਸੇ ਦਾ ਜਵਾਬ ਤੈਨੂੰ ਚਾਰ ਜੂਨ ਨੂੰ ਸੰਗਰੂਰ ਦੀ ਧਰਤੀ ਤੇ ਜੋ ਉੱਥੇ ਆਪਣੇ ਪੂਰੇ ਪੰਜਾਬ ਦੇ ਵਿੱਚ ਚਾਰ ਜੂਨ ਨੂੰ ਤੈਨੂੰ ਸਾਰੇ ਪੰਜਾਬੀ ਜਵਾਬ ਦੇ ਦੇਣਗੇ। ਆਉਣ ਵਾਲੀ ਚਾਰ ਜੂਨ ਹੈ, ਬਹੁਤ ਜਲਦੀ, ਬਹੁਤ ਨੇੜੇ, ਬਸ ਦਿਨ ਹੀ ਗਿਣਵੇਂ ਰਹਿ ਗਏ, ਉਂਗਲਾਂ ਤੇ ਗਿਣ ਲੈ ਮਾਨ ਸਾਹਿਬ। ਸਿਰ ਭਗਵੰਤ ਮਾਨ ਜੀ, ਤੁਸੀਂ ਧਿਆਨ ਰੱਖਿਓ, ਇਹ ਹੁਣ ਜਿਹੜੀਆਂ ਕਿੱਕਲੀਆਂ ਫਿੱਕਲੀਆਂ ਜਾਂ ਪਾ ਕੇ ਨਾ ਪੰਜਾਬੀਆਂ ਨੂੰ ਗੁੰਮਰਾਹ ਕਰਦਾ ਸੀ, ਤੇਰੀਆਂ ਕਿੱਕਲੀਆਂ ਫਿੱਕਲੀਆਂ ਸਭ ਰੋਲ ਲੈਣਗੇ ਹੁਣ। ਇਹ ਪੰਜਾਬੀ ਨੇ, ਇਨਸਾਫ ਪਸੰਦ ਲੋਕ ਨੇ, ਇਨਸਾਫ ਲੈਣਾ ਜਾਣਦੇ ਨੇ, ਇਨਸਾਫ ਲੈ ਕੇ ਰਹਿਣਗੇ। ਇਹ ਪੰਜਾਬੀ ਬਹੁਤ ਤਕੜੇ ਤੇ ਵਧੀਆ ਆਪਣੇ ਦਿਲ ਦੀ ਜ਼ਮੀਰ ਦੀ ਬਾਤ ਸੁਣ ਕੇ ਜੋ ਇੱਕ ਜੂਨ ਨੂੰ ਵੋਟਾਂ ਜੋ ਇੱਥੋਂ ਸੁਣ ਕੇ ਮਾਨ ਸਾਹਿਬ ਜੇਕਰ ਸੱਚੇ ਹੋਏ ਤਾਂ ਉਹਨਾਂ ਨੂੰ ਵੋਟ ਪਾਉਣਗੇ। ਇਹਨਾਂ ਨੂੰ ਪਤਾ ਹੈ ਕਿ ਕੌਣ ਆਪਦੇ ਸਟੈਂਡ ਤੇ ਖੜਿਆ, ਕੌਣ ਸੱਚਾ ਹੈ, ਕੌਣ ਬੇਈਮਾਨ ਹੈ। ਕਿਸੇ ਨੂੰ ਕੋਈ ਇੱਥੇ ਚਿੱਠੀਆਂ ਦੇਣ ਦੀ ਲੋੜ ਨਹੀਂ, ਅਸੀਂ ਗਰੰਟੀਆਂ ਨਹੀਂ ਲਿਖ ਕੇ ਲਾਉਂਦੇ ਕਿ ਕੱਲ ਨੂੰ ਤੁਹਾਡੇ ਪਿੰਡ ਦੇ ਵਿੱਚ ਇਹ ਕਰ ਦਾਂਗੇ। ਮਾਨ ਸਾਹਿਬ ਉਹ ਬੰਦੇ ਆ, ਜਿਹੜਾ ਵੀ ਕੋਈ ਜਾਂਦਾ ਹੈ ਉਹ ਕੰਮ ਲੈ ਕੇ ਉਹਦੇ ਕੋਲੇ ਕਿਸੇ ਵੀ ਅਫਸਰ ਦਾ, ਚਾਹੇ ਵੀਡੀਓ ਬਲਾਕ ਦਾ, ਚਾਹੇ ਡੀਸੀ ਡਿਪਾਰਟਮੈਂਟ ਦਾ, ਚਾਹੇ ਐਸਐਸਪੀ ਸਾਹਿਬ ਦਾ, ਚਾਹੇ ਡੀਸੀ ਸਾਹਿਬ ਦਾ, ਕਿਸੇ ਦਾ ਵੀ ਕੋਈ ਵੀ ਕੰਮ ਹੈ, ਉਹ ਜਦੀ ਰਿਕਮੈਂਡ ਕਰਕੇ ਉਹਨੂੰ ਚਿੱਠੀ ਦੇ ਦਿੰਦੇ ਆ ਕਿ ਜਾ ਕੇ ਸਿੱਧਾ ਮਿਲ ਲੈ, ਤੇਰਾ ਕੰਮ ਜਦੀ ਕਰ ਦਿੰਦੇ ਆ। ਕੋਈ ਚਿੱਠੀਆਂ ਗਰੰਟੀਆਂ ਨਹੀਂ, ਨਾ ਹੀ ਅਸੀਂ ਗਰੰਟੀਆਂ ਦਿੰਦੇ ਆ, ਨਾ ਹੀ ਸਾਨੂੰ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਰਕੇ ਦਿਖਾਵਾਂਗੇ ਜੋ ਤੁਸੀਂ ਪੰਜਾਬ ਨਾਲ ਧੋਖੇ ਕੀਤੇ ਆ ਭਗਵੰਤ ਮਾਨ ਸਾਹਿਬ। ਇਹ ਪੰਜਾਬੀ ਚਾਰ ਜੂਨ ਨੂੰ ਪੂਰੇ ਦਾ ਪੂਰਾ ਪੰਜਾਬ ਜੋ ਤੇਰੇ ਝਾੜੂ ਨਾਲ ਤੈਨੂੰ ਇਹ ਸਫਾਈ ਕਰਕੇ ਦਿਖਾਉਣਗੇ। ਪੰਜਾਬੀ ਨੇ ਇਹ ਬਹੁਤ ਇਨਸਾਫ ਪਸੰਦ ਲੋਕ ਨੇ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ, ਫਤਿਹ ਅਰਜ਼ ਕਰਦਾ, ਬਹੁਤ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਭਾਈ ਜੀ ਦੁਗਾਲ ਸਾਹਿਬ ਨੇ, ਜੋ ਇਹਨਾਂ ਨੇ ਮੈਨੂੰ ਸ਼ਤਰਾਣੇ ਹਲਕੇ ਦੇ ਵੇਲੇ ਚੋਣ ਲੜਨ ਸਮੇਂ ਪੂਰਾ ਸਤਿਕਾਰ ਭਰਾ ਪਿਆਰ। ਭਾਈ ਸਾਡੇ ਗੁਰਾਇਆ ਸਾਹਿਬ ਖੜੇ ਨੇ, ਸਤਿਕਾਰਯੋਗ ਵੀਰ ਨੇ ਸਾਰੇ, ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦੇ ਕੇ ਵੱਡੀ ਲੀਡ ਦੇ ਨਾਲ ਜੋ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਇੱਕ ਨੰਬਰ ਤੇ ਵੋਟਾਂ ਤੋਂ ਆਏ ਆਏ ਸੀ ਨਾ, ਮਤਲਬ ਇੱਕ ਨੰਬਰ ਤੇ ਵੋਟਾਂ ਪਈਆਂ ਸੀ ਤਾਂ ਤੁਹਾਡੇ ਭਰਾ ਨੂੰ ਪਈਆਂ ਸੀ, ਤੁਹਾਡੇ ਬੱਚੇ ਨੂੰ ਪਈਆਂ ਸੀ। ਇਸ ਸਤਿਕਾਰਯੋਗ ਸਿੰਘਾਂ ਦੀ ਬਦੌਲਤ ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਠੰਡ ਦੀਆਂ ਰਾਤਾਂ ਦੇ ਵਿੱਚ ਗੁਰਾਇਆ ਸਾਹਿਬ ਮੇਰੇ ਨਾਲ ਰਹੇ, ਦਿਨ ਰਾਤ ਮੈਂ ਇਹਨਾਂ ਦੇ ਘਰ ਰਹਿੰਦਾ ਰਿਹਾ, ਇਹਨਾਂ ਨੇ ਬਹੁਤ ਵੱਡੀ ਮਿਹਨਤ ਕੀਤੀ। ਧੰਨਵਾਦ ਕਰਦਾ ਸਾਰੇ ਸਤਿਕਾਰਯੋਗ ਜਿੰਨੇ ਵੀ ਸ਼ਤਰਾਣੇ ਤੋਂ, ਪਟਿਆਲੇ ਤੋਂ, ਮਨਿਆਣੇ ਤੋਂ ਇਕੱਠੇ ਹੋਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।